ਸੰਤ ਕਾ ਮਾਰਗ ਆਪਾਂ ਚੇਤੇ ਕਰ ਰਹੇ ਹਾਂ, ਸੰਤ ਕਾ ਮਾਰਗ। ਆਪਾਂ ਸੰਤਾਂ ਦੇ ਪਵਿੱਤਰ ਜੋੜ ਮੇਲੇ ਤੇ ਪੁੱਜੇ ਹਾਂ। ਆਪਾਂ ਰੱਬ ਦੇ ਪਿਆਰਿਆਂ ਨੇ ਅੱਜ ਗੁਣ ਗਾ ਰਹੇ ਹਾਂ, ਉਹਨਾਂ ਦੀ ਯਾਦਗਾਰ ਮਨਾ ਰਹੇ ਹਾਂ। ਜੈਦੇਵ ਜੀ ਚੱਲੇ ਨੇ ਯਾਤਰਾ ਕਰਨ ਵਾਸਤੇ ਤੇ ਉਹਨਾਂ ਦੇ ਕੋਲ ਸੀ ਕੁਝ ਪੈਸੇ ਤੇ ਪ੍ਰਸ਼ਾਦੇ ਵੀ ਪਕਾ ਕੇ ਉਹਨਾਂ ਨੇ ਪੱਲੇ ਬੱਧੇ ਹੋਏ ਨੇ। ਚਾਰ ਡਾਕੂ ਮਿਲ ਗਿਆ, ਚਾਰ ਡਾਕੂ ਠੱਗ। ਵੇਖ ਰਿਹਾ ਇਹ ਭੋਲੇ ਭਾਲੇ ਜਿਹੇ ਸੁਭਾਅ ਦਾ ਹੈ, ਪੈਸੇ ਇਸ ਦੇ ਕੋਲ ਨੇ, ਠੱਗਣੇ ਵੀ ਆਪਾਂ ਜ਼ਰੂਰ ਨੇ, ਕੋਈ ਤਰੀਕਾ ਬਣਾਈਏ। ਨਾਲ ਨਾਲ ਤੁਰ ਪਏ ਕੁਝ ਕਦਮ ਪਿੱਛੇ ਮਿਲ ਪਏ ਨੇ ਰਾਹ ਵਿੱਚ ਜਾ ਕੇ, ਕਿੱਧਰ ਚੱਲੇ ਹੋ? ਮੈਂ ਤੀਰਥ ਯਾਤਰਾ ਚੱਲਿਆ। ਤੁਸੀਂ ਕਿੱਧਰ ਚੱਲੇ ਹੋ? ਅਸੀਂ ਵੀ ਤੀਰਥਾਂ ਤੇ ਯਾਤਰਾ ਕਰਨ ਚੱਲੇ ਹਾਂ। ਫਿਰ ਆਪਾਂ ਇਕੱਠੇ ਰਲ ਕੇ ਚੱਲੀਏ। ਹਾਂ, ਬੜਾ ਚੰਗਾ ਸਾਥ ਬਣ ਗਿਆ, ਪੰਜ ਹੋ ਗਏ, ਤੁਰੇ ਤੁਰੇ ਜਾ ਰਹੇ ਨੇ। ਸ਼ਾਮ ਦਾ ਮੌਕਾ ਹੋਇਆ, ਉਸ ਮੌਕੇ ਤੇ ਚਿੱਤ ਵਿੱਚ ਖਿਆਲ ਕੀਤਾ ਕਿ ਹੁਣ ਇਸ ਨੂੰ ਲੁੱਟੀਏ। ਸ਼ਾਮ ਦਾ ਮੌਕਾ ਸੀ, ਇਸ ਦੇ ਕੋਲ ਸਾਰੇ ਪੈਸੇ ਖੋਹ ਲਏ। ਸੋ ਪਹਿਲਾਂ ਪ੍ਰਸ਼ਾਦੇ ਲੈ ਕੇ ਛਕੇ, ਪ੍ਰਸ਼ਾਦੇ ਲੈ ਕੇ ਛਕਣ ਤੋਂ ਬਾਅਦ ਕਹਿੰਦੇ ਪਾਣੀ ਕੱਢ ਛਕਾ। ਜਦੋਂ ਪਾਣੀ ਕੱਢਣ ਲੱਗੇ, ਜੈਦੇਵ ਜੀ ਜਿਹੜਾ ਕੋਲ ਪੈਸੇ ਸੀ ਬਾਂਸਰੀ ਜੋ ਥੱਲੇ ਰੱਖ ਦਿੱਤੀ, ਉਹਨੂੰ ਉਹਨਾਂ ਪਕੜ ਲਿਆ। ਖਿਆਲ ਕੀਤਾ ਕਿ ਧੱਕਾ ਦੇ ਦੇਈਏ ਖੂਹ ਵਿੱਚ। ਦੂਜਾ ਕਹਿਣ ਲੱਗਾ ਨਾ ਮਾਰੀਏ ਤਾਂ ਨਾ, ਤੇ ਇਸ ਤੇ ਹੱਥ ਵੱਢ ਕੇ ਆਪਾਂ ਇੱਥੇ ਛੱਡ ਚੱਲੀਏ। ਕਹਿੰਦੇ ਚੰਗਾ ਇਸੇ ਤਰ੍ਹਾਂ ਕਰੀਏ। ਹੱਥ ਵੱਢ ਕੇ ਉੱਥੇ ਛੱਡ ਦਿੱਤਾ ਵਿਚਾਰੇ ਨੂੰ। ਬੈਠਾ ਉੱਥੇ ਰਾਜਾ ਆਇਆ, ਵੇਖਿਆ ਉਸਨੇ ਕਿ ਬੜੇ ਭਲੇ ਸੁਭਾਅ ਦਾ ਹੈ, ਹੱਥ ਵੱਢਿਆਂ ਤੋਂ ਵੀ ਵਾਹਿਗੁਰੂ ਦੀ ਯਾਦ ਵਿੱਚ ਜੁੜਿਆ ਹੋਇਆ ਹੈ। ਘੋੜੇ ਤੇ ਚੜਾ ਲਿਆ, ਆਪਣੇ ਕੋਲ ਲੈ ਗਿਆ। ਹੱਥ ਰਾਜੀ ਹੋ ਗਏ। ਰਾਜੇ ਨੇ ਆਪਣਾ ਪੂਜਨੀਕ ਜਾਣ ਕੇ ਉੱਚੀ ਥਾਂ ਤੇ ਉਹਨਾਂ ਨੂੰ ਹਰ ਰੋਜ਼ ਬਿਠਾਉਂਦਾ ਹੈ, ਆਪ ਸਭਾ ਵਿੱਚ ਥੱਲੇ ਬੈਠਦਾ ਹੈ। ਵੱਡਾ ਭਾਰੀ ਦਾਨ ਕਰਨ ਦੀ ਪ੍ਰੇਰਣਾ ਕੀਤੀ ਜੈਦੇਵ ਨੇ, ਰਾਜਾ ਦਾਨ ਕਰ, ਪੁੰਨ ਕਰ, ਗਰੀਬਾਂ ਦੀ ਸਹਾਇਤਾ ਕਰ। ਸਤ ਬਚਨ। ਇਹ ਜਦੋਂ ਦਾਨ ਕਰ ਰਿਹਾ ਸੀ ਬੜਾ ਭਾਰੀ, ਤਾਂ ਉਸ ਮੌਕੇ ਤੇ ਉਹ ਚਾਰ ਠੱਗ ਵੀ ਹੁਣ ਉਹ ਮਹਾਤਮਾ ਦਾ ਲਿਬਾਸ ਪਹਿਨ ਕੇ ਆ ਗਏ ਨੇ। ਸਿਆਣ ਲਿਆ ਉਸ ਮੌਕੇ ਤੇ ਜੈਦੇਵ ਜੀ ਨੇ ਵੀ ਕਿ ਉਹੀ ਨੇ ਜਿਨ੍ਹਾਂ ਨੇ ਮੇਰੇ ਹੱਥ ਵੱਢੇ ਸੀ। ਇਹ ਬੜੇ ਚਿੱਤ ਵਿੱਚ ਡਰੇ ਕਿ ਹੁਣ ਕਿਵੇਂ ਉਹ ਗੱਲ ਬਣੇਗੀ, ਜੇ ਇਹਨੇ ਦੱਸ ਦਿੱਤਾ ਰਾਜੇ ਨੂੰ ਤਾਂ ਹੁਣੇ ਇਹ ਪਕੜਾ ਦੇਵੇਗਾ। ਪਰ ਉਸ ਮੌਕੇ ਜਦੋਂ ਇਹ ਦਾਨ ਲੈਣ ਵਾਸਤੇ ਅੱਗੇ ਹੋਏ ਤਾਂ ਰਾਜੇ ਨੂੰ ਪ੍ਰੇਰਣਾ ਕੀਤੀ, ਕਿਹਾ ਕਿ ਰਾਜਨ ਇਹਨਾਂ ਨੂੰ ਬਹੁਤਾ ਧਨ ਦੇਣਾ ਚਾਹੀਦਾ ਹੈ, ਖੁਰਜੀ ਧਨ ਦੀ ਭਰ ਕੇ ਇਹਨਾਂ ਦੇ ਨਾਲ ਘਰ ਵਿੱਚ ਭੇਜਣੀ ਚਾਹੀਦੀ ਹੈ। ਇਹ ਚਾਰ ਇਕੱਠੇ ਜੁੜ ਕੇ ਆਏ ਨੇ। ਕਿਹਾ ਸੋਹਣੇ ਮਹਾਤਮਾ ਨੇ ਇਸੇ ਤਰ੍ਹਾਂ ਕੀਤਾ, ਜਦੋਂ ਧਨ ਦੀ ਖੁਰਜੀ ਭਰ ਕੇ ਨਾਲ ਭੇਜੀ, ਉਸ ਮੌਕੇ ਗੁਰੂ ਕੇ ਪਿਆਰਿਓ ਇਹ ਜਦੋਂ ਨੌਕਰ ਘਰ ਛੱਡਣ ਵਾਸਤੇ ਇਹਨਾਂ ਨੇ ਚੱਲੇ, ਰਸਤੇ ਵਿੱਚ ਉਹਨਾਂ ਨੇ ਪੁੱਛ ਲਿਆ ਨੌਕਰਾਂ ਨੇ, ਕਹਿਣ ਲੱਗੇ ਕਿ ਤੁਸੀਂ ਬੜੇ ਉੱਚੇ ਮਹਾਤਮਾ ਜੇ, ਤੁਹਾਡਾ ਬੜਾ ਸਤਿਕਾਰ ਜੈਦੇਵ ਜੀ ਨੇ ਕਰਵਾਇਆ, ਗੱਲ ਕੀ? ਉਹ ਨਿੰਦਕਾਂ ਨੇ ਫਿਰ ਵੀ ਆਪਣਾ ਸੁਭਾਅ ਨਹੀਂ ਛੱਡਿਆ। ਉਹ ਕਹਿਣ ਲੱਗੇ ਤੁਹਾਨੂੰ ਨਹੀਂ ਪਤਾ, ਇਹ ਸਾਡੇ ਪਿੰਡ ਦਾ ਭੰਗੀ ਹੈ। ਤੇਰੇ ਚਿੱਤ ਵਿੱਚ ਖਿਆਲ ਸੀ ਕਿ ਇਹਨਾਂ ਨੇ ਜੇ ਦੱਸ ਦਿੱਤਾ ਤਾਂ ਮੇਰਾ ਪਰਦਾ ਪਾਟ ਜਾਵੇਗਾ। ਗੁਰੂ ਪਿਆਰੇ ਜਦੋਂ ਫਿਰ ਵੀ ਨਿੰਦਾ ਕੀਤੀ ਤਾਂ ਧਰਤੀ ਫਟ ਗਈ, ਉਹ ਚਾਰੇ ਡਾਕੂ ਵਿੱਚੇ ਗਰਕ ਹੋ ਗਏ ਧਰਤੀ ਦੇ।
ਵਿੱਚੇ ਗਰਕ ਹੋਏ। ਉਹਨਾਂ ਨੌਕਰਾਂ ਨੇ ਜਾ ਕੇ ਵਾਪਸ ਦੱਸਿਆ। ਰਾਜੇ ਨੇ ਪੁੱਛਿਆ, ਬੜੀ ਛੇਤੀ ਮੁੜ ਆਏ ਹੋ, ਨੇੜੇ ਘਰ ਸੀ ਮਹਾਤਮਾ ਦਾ। ਕਹਿਣ ਲੱਗੇ, ਨਹੀਂ ਜੀ, ਉਹਨਾਂ ਨੇ ਐਉਂ ਨਿੰਦਾ ਕੀਤੀ, ਉਹ ਧਰਤੀ ਫਟ ਗਈ ਹੈ, ਉਹ ਵਿੱਚੇ ਗਰਕ ਹੋ ਗਏ ਨੇ। ਸੰਤ ਕਾ ਲੀਆ ਧਰਤ ਬਿਦਾਰੋ, ਸੰਤ ਕਾ ਨਿੰਦਕ ਆਕਾਸ਼ ਤੇ ਟਾਰੋ। ਸੋ ਸੰਤਾਂ ਦਾ ਨਿੰਦਕ ਆਕਾਸ਼ ਤੇ ਭਾਵੇਂ ਚੜਿਆ ਹੋਵੇ, ਫਿਰ ਵੀ ਉਹ ਥੱਲੇ ਡਿੱਗ ਪੈਂਦਾ ਹੈ, ਨਾਸ ਹੋ ਜਾਂਦਾ ਹੈ। ਇਸ ਵਾਸਤੇ ਕਹਿਣ ਲੱਗੇ, ਉਹਨਾਂ ਨੇ ਨਿੰਦਾ ਕੀਤੀ ਭਗਤ ਜੈਦੇਵ ਜੀ ਦੀ, ਜਿਸ ਦਾ ਕਾਰਨ ਧਰਤੀ ਫਟ ਗਈ, ਵਿੱਚੇ ਗਰਕ ਹੋ ਗਏ ਨੇ। ਜਦੋਂ ਜੈਦੇਵ ਜੀ ਨੇ ਸੁਣਿਆ, ਬੜਾ ਲੰਮਾ ਹੌਕਾ ਲੈ ਕੇ ਆਪਣੇ ਅਫਸੋਸ ਨਾਲ ਟੁੰਡ ਮਲੇ ਕਿ ਹੇ ਪਰਮੇਸ਼ਰ, ਉਹਨਾਂ ਵਿਚਾਰਿਆਂ ਨੂੰ ਗਰਕ ਕਿਉਂ ਕਰ ਦਿੱਤਾ ਈ? ਨਹੀਂ ਸੀ ਗਰਕ ਕਰਨਾ ਚਾਹੀਦਾ। ਉਹ ਦੋਵੇਂ ਟੁੰਡ ਜਿਹੜੇ ਸਨ ਸਾਬਤ ਹੱਥ ਬਣ ਗਏ, ਸਾਬਤ ਹੱਥ। ਸੋ ਗੁਰੂ ਪਿਆਰਿਓ, ਇਹ ਹੈ ਸੰਤਾਂ ਦਾ ਰਸਤਾ। ਇਹ ਬੜਾ ਭਾਰੀ ਔਖਾ ਹੈ, ਇਹ ਬੜਾ ਭਾਰੀ ਕਠਿਨ ਹੈ।